ਮਹਿਕਮੇ ਦੇ ਕੇਂਦਰੀ ਸਕੱਤਰ ਸ਼ਾਮਿਲ ਹੋਣਗੇ। ਨਵੀਂ ਕਮੇਟੀ ਦੀ ਬਾਰਾਂ ਫਰਵਰੀ ਨੂੰ ਪਲੇਠੀ ਮੀਟਿੰਗ ਹੋਵੇਗੀ। ਕਿਸਾਨ ਲੀਡਰਾਂ ਨੂੰ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸੱਦਾ ਮਿਲਿਆ ਹੈ। ਕਮੇਟੀ ਨੂੰ ਲੈ ਕੇ ਅੱਜ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਹੈ। ਸੂਤਰਾਂ ਦੇ ਮੁਤਾਬਿਕ ਕੇਂਦਰ ਸਰਕਾਰ ਨੇ ਲਖੀਮਪੁਰ ਖੀਰੀ ਦੇ ਜ਼ਖਮੀਆਂ ਨੂੰ ਦਸ ਦਸ ਲੱਖ ਰੁਪਏ ਦੀ ਮਦਦ ਦੇ ਲਈ ਯੂਪੀ ਦੇ ਮੁੱਖ ਮੰਤਰੀ ਦੇ ਨਾਲ ਜਲਦ ਗੱਲਬਾਤ ਕਰਨ ਦਾ ਵੀ ਭਰੋਸਾ ਦਿੱਤਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਦੀ ਪਹਿਲ ਦੇ ਉੱਤੇ ਇੱਕ ਮੀਟਿੰਗ ਹੋਈ ਸੀ ਕਿਸਾਨ ਆਗੂਆਂ ਦੇ ਨਾਲ, ਕੇਂਦਰੀ ਮੰਤਰੀਆਂ ਦੀ। ਕੇਂਦਰੀ ਕੈਬਨਿਟ ਮੰਤਰੀ ਆਏ ਸੀਗੇ, ਪਿਊਸ਼ ਗੋਇਲ ਆਏ ਸੀ, ਨਿਤਿਆਨੰਦ ਰਾਏ ਆਏ ਸੀ ਇਸ ਮੀਟਿੰਗ ਦੇ ਵਿੱਚ ਔਰ ਉਹਨਾਂ ਦੇ ਨਾਲ ਹੀ ਕੈਬਨਿਟ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਈ, ਕਿਸਾਨ ਆਗੂਆਂ ਦੀ ਮੀਟਿੰਗ ਹੋਈ। ਮੁੱਖ ਮੰਤਰੀ ਨੇ ਕਿਸਾਨਾਂ ਦੇ ਵੱਲੋਂ ਕਿਸਾਨਾਂ ਦਾ ਹੀ ਪੱਖ ਰੱਖਿਆ ਔਰ ਕੇਂਦਰ ਦੇ ਨਾਲ ਇਹ ਮੀਟਿੰਗ ਕਰਾਈ ਕਿਸਾਨਾਂ ਦੀ, ਕਿਉਂਕਿ ਮੁੱਖ ਮੰਤਰੀ ਨੇ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਕਿਸਾਨਾਂ ਨੂੰ ਟਰੈਕਟਰ ਲੈ ਕੇ ਮੁੜ ਦਿੱਲੀ ਦੀ ਹੱਦਾਂ ਤੇ ਜਾਣਾ ਪਵੇ। ਤੇ ਹੁਣ ਕੇਂਦਰ ਦੇ ਵੱਲੋਂ ਕਦਮ ਚੁੱਕਿਆ ਗਿਆ। ਇਸ ਮੀਟਿੰਗ ਤੋਂ ਬਾਅਦ ਨਵੀਂ ਕਮੇਟੀ ਦਾ ਐਲਾਨ ਕੀਤਾ ਜਾਵੇਗਾ। ਪੰਕਜ ਕਪਾਹੀ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ, ਹੋਰ ਜ਼ਿਆਦਾ ਜਾਣਕਾਰੀ ਦੇਣਗੇ। ਪੰਕਜ, ਕਮੇਟੀ ਬਣਾਏ ਜਾਣ ਦਾ ਐਲਾਨ ਹੋਇਆ ਹੈ, ਚਾਰ ਮੈਂਬਰੀ ਕਮੇਟੀ, ਕੀ ਕੁਝ ਜਾਣਕਾਰੀ ਮਿਲ ਪਾ ਰਹੀ ਹੈ?
ਦੇਖੋ, ਕਿਉਂਕਿ ਐਮਐਸਪੀ ਨੂੰ ਲੈ ਕੇ ਕਾਨੂੰਨ ਬਣਾਉਣ ਦਾ ਜ਼ਿਕਰ ਜਿਹੜਾ ਵਾ ਉਹ ਕੱਲ ਮੀਟਿੰਗ ਦੇ ਵਿੱਚ ਰੱਖਿਆ ਗਿਆ, ਤਾਂ ਉਸ ਬਾਬਤ ਕੇਂਦਰ ਸਰਕਾਰ ਦੇ ਜਿਹੜੇ ਵਜ਼ੀਰ ਆਏ ਹੋਏ ਸੀ ਪਿਊਸ਼ ਗੋਇਲ, ਉਹਨਾਂ ਨੇ ਕਿਹਾ ਕਿ ਇਹ ਪਾਲਿਸੀ ਮੈਟਰ ਹੈ, ਇਸ ਨੂੰ ਧਿਆਨ ਵਿੱਚ ਰੱਖਿਆ ਜਾ ਰਿਹਾ ਹੈ ਔਰ ਇਸ ਦੇ ਲਈ ਇੱਕ ਕਮੇਟੀ ਬਣਾਉਣ ਦਾ ਪ੍ਰਪੋਜ਼ਲ ਜਿਹੜਾ ਵਾ ਉਹ ਕਿਸਾਨਾਂ ਦੇ ਸਾਹਮਣੇ ਜਿਹੜਾ ਉਹ ਰੱਖਿਆ ਗਿਆ।
ਜੀ
ਹਾਲਾਂਕਿ ਕਿਸਾਨ ਇਹ ਕਹਿੰਦੇ ਹੋਏ ਨਜ਼ਰ ਆਏ ਮੀਟਿੰਗ ਦੇ ਅੰਦਰ ਕਿ ਇਸ ਤਰੀਕੇ ਦੀਆਂ ਕਮੇਟੀਆਂ ਪਹਿਲਾਂ ਵੀ ਬਹੁਤ ਸਾਰੀਆਂ ਬਣ ਗਈਆਂ ਨੇ ਔਰ ਕਮੇਟੀ ਬਣਨ ਦੇ ਨਾਲ ਕੋਈ ਫਾਇਦਾ ਜਿਹੜਾ ਵਾ ਉਹ ਹੁੰਦਾ ਨਹੀਂ ਹੈ, ਕਮੇਟੀ ਸਿਰਫ ਟਾਈਮ ਟਪਾਉਂਦੀ ਹੈ ਔਰ ਅਸੀਂ ਇਸ ਤਰੀਕੇ ਦੀ ਕਮੇਟੀ ਨੂੰ ਮੰਨਣ ਦੇ ਲਈ ਤਿਆਰ ਨਹੀਂ ਹਾਂ। ਲੇਕਿਨ ਮਾਹੌਲ ਥੋੜਾ ਠੰਡਾ ਜਿਹੜੇ ਕੇਂਦਰ ਦੇ ਮੰਤਰੀ ਸੀ ਪਿਊਸ਼ ਗੋਇਲ, ਉਹਨਾਂ ਵੱਲੋਂ ਕੀਤਾ ਗਿਆ। ਇਹ ਕਿਹਾ ਗਿਆ ਕਿ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਜਦੋਂ ਅੰਦੋਲਨ ਕਰ ਰਹੇ ਸੀ ਉਦੋਂ ਇਹ ਕਿਹਾ ਸੀ ਕਿ ਜਦੋਂ ਅਸੀਂ ਪੰਜਾਬ ਆਵਾਂਗੇ ਤਾਂ ਤੁਹਾਨੂੰ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਵਾਵਾਂਗੇ, ਲੇਕਿਨ ਤੁਸੀਂ ਖਾਲੀ ਹੱਥ ਆਏ ਹੋ। ਉਹ ਮਾਹੌਲ ਸ਼ਾਂਤ ਕਰਨ ਦੀ, ਠੰਡਾ ਕਰਨ ਦੇ ਲਈ ਇੱਕ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਕਿਹਾ ਗਿਆ ਔਰ ਉਸ ਤੋਂ ਬਾਅਦ ਹੁਣ ਇਹ ਜਾਣਕਾਰੀ ਮਿਲਦੀ ਹੈ ਕਿ ਕੇਂਦਰ ਸਰਕਾਰ ਚਾਰ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾਉਣ ਜਾ ਰਹੀ ਹੈ। ਇਸ ਦੇ ਲਈ ਅੱਜ ਜਾਂ ਕੱਲ੍ਹ ਦੇ ਵਿੱਚ ਨੋਟੀਫਿਕੇਸ਼ਨ ਜਿਹੜਾ ਵਾ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਜਾਏਗਾ ਔਰ ਇਹ ਭਰੋਸਾ ਦਿੱਤਾ ਜਾਏਗਾ ਕਿ ਜਲਦ ਤੋਂ ਜਲਦ ਐਮਐਸਪੀ ਜਿਹੜਾ ਵਾ ਉਸ ਨੂੰ ਕਾਨੂੰਨ ਬਣਾਇਆ ਜਾਵੇ। ਇਹ ਕਮੇਟੀ ਜਿਹੜਾ ਵਾ ਉਹ ਤੈਅ ਕਰੇਗੀ, ਇਸ ਦੀ ਜਾਣਕਾਰੀ ਜਿਹੜੀ ਹੈ ਉਹ ਮੀਟਿੰਗ ਦੇ ਅੰਦਰ ਰੱਖੀ ਗਈ ਔਰ ਇਸ ਦੇ ਨਾਲ ਨਾਲ ਇਹ ਵੀ ਕਿਹਾ ਕਿ ਮੀਟਿੰਗਾਂ ਦਾ ਦੌਰ ਅੱਗੇ ਵੀ ਚੱਲਣਾ ਚਾਹੀਦਾ ਵਾ ਔਰ ਇਹ ਕਿਹਾ ਕਿ ਕੀ ਬਾਰਾਂ ਫਰਵਰੀ ਨੂੰ ਦੁਬਾਰਾ ਮੀਟਿੰਗ ਜਿਹੜੀ ਹੈ ਉਹ ਰੱਖੀ ਜਾ ਸਕਦੀ ਹੈ। ਕਿਸਾਨਾਂ ਨੇ ਇਹ ਕਿਹਾ ਕਿ ਸਾਨੂੰ ਮੀਟਿੰਗ ਜਾਂ ਗੱਲਬਾਤ ਕਰਨ ਦੇ ਵਿੱਚ ਕੋਈ ਹਰਜ਼ ਨਹੀਂ ਹੈ, ਲੇਕਿਨ ਮੀਟਿੰਗ ਦੇ ਵਿੱਚ ਸਿੱਟੇ ਵੀ ਨਿਕਲਣੇ ਚਾਹੀਦੇ ਨੇ, ਸਿਰਫ ਭਰੋਸਾ ਜਿਹੜਾ ਵਾ ਉਹ ਨਹੀਂ ਮਿਲਣਾ ਚਾਹੀਦਾ। ਇਹ ਮੀਟਿੰਗ ਦੇ ਵਿੱਚ ਗੱਲ ਜਿਹੜੀ ਹੈ ਉਹ ਰੱਖੀ ਗਈ ਹੈ।
ਬਿਲਕੁਲ, ਇਹ ਇਸ ਮੀਟਿੰਗ ਦੇ ਵਿੱਚ ਗੱਲ ਰੱਖੀ ਗਈ ਹੈ ਔਰ ਇਸ ਕਮੇਟੀ ਦਾ ਸਿੱਟਾ ਨਿਕਲਣਾ ਚਾਹੀਦਾ, ਸਿਰਫ ਇਹ ਨਾ ਹੋਵੇ ਕਿ ਕਮੇਟੀ ਤੱਕ ਗੱਲ ਰਹਿ ਜਾਵੇ। ਪੰਕਜ, ਕਮੇਟੀ ਨੂੰ ਲੈ ਕੇ ਜਿਸ ਤਰੀਕੇ ਕੇਂਦਰ ਦੇ ਵੱਲੋਂ ਹੁਣ ਕਦਮ ਚੁੱਕਿਆ ਗਿਆ ਹੈ, ਕਿ ਕੋਈ ਡੈਡਲਾਈਨ ਫਿਕਸ ਕੀਤੀ ਜਾਵੇਗੀ ਔਰ ਕਿਸ ਤਰੀਕੇ ਦੀ ਰੂਪਰੇਖਾ ਰਹਿਣ ਵਾਲੀ ਹੈ? ਕਿਉਂਕਿ ਪਹਿਲਾਂ ਵੀ ਕਿਸਾਨ ਜਦੋਂ ਅੰਦੋਲਨ ਕਰਕੇ ਆਏ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਵਿੱਚ, ਮੀਟਿੰਗਾਂ ਦਾ ਦੌਰ ਉਸ ਵੇਲੇ ਵੀ ਹੋਇਆ, ਲਗਾਤਾਰ ਮੀਟਿੰਗਾਂ ਹੋਈਆਂ ਔਰ ਤੁਸੀਂ ਉਸ ਨੂੰ ਕਵਰ ਵੀ ਕਰਦੇ ਰਹੇ। ਕੱਲ ਦੀ ਜਿਹੜੀ ਮੀਟਿੰਗ ਸੀਗੀ, ਉਸ ਦੇ ਵਿੱਚ ਇੱਕ ਵੱਖਰੇ ਤਰੀਕੇ ਨਾਲ ਮੁੱਖ ਮੰਤਰੀ ਨੇ ਪੈਰਵੀ ਕੀਤੀ ਕਿਸਾਨਾਂ ਦੀ ਔਰ ਇਹ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਇਹ ਮੀਟਿੰਗ ਮੁਮਕਿਨ ਹੋਈ ਹੈ। ਕਿਸਾਨ ਮੀਟਿੰਗ ਤੋਂ ਬਾਅਦ ਵੀ ਇਹ ਕਹਿ ਰਹੇ ਸੀ ਕਿ ਤੇਰਾਂ ਨੂੰ ਅਸੀਂ ਤਾਂ ਕੂਚ ਕਰਨਾ ਹੀ ਕਰਨਾ ਹੈ। ਹੁਣ ਕੇਂਦਰ ਕਹਿ ਰਿਹਾ ਕਿ ਚਾਰ ਮੈਂਬਰੀ ਕਮੇਟੀ ਬਣਾਉਂਦੇ, ਉਸ ਦੇ ਨਾਲ ਇੱਕ ਮੀਟਿੰਗ ਕਰੋ ਪਹਿਲਾਂ, ਅਸੀਂ ਗੱਲਬਾਤ ਅੱਗੇ ਤੋਰੀਏ। ਸੋ ਗੱਲਬਾਤ ਅੱਗੇ ਤੋਰਨ ਦਾ ਸਿਲਸਿਲਾ ਜਿਹੜਾ ਸ਼ੁਰੂ ਹੋਇਆ ਹੈ, ਕਿ ਕਿਸਾਨਾਂ ਦਾ ਕੂਚ ਟਲੇਗਾ ਇਸ ਤੋਂ ਬਾਅਦ?
ਦੇਖੋ, ਇਹ ਬਾਰਾਂ ਤਰੀਕ ਦੀ ਮੀਟਿੰਗ ਤੋਂ ਬਾਅਦ ਹੀ ਤੈਅ ਹੋਏਗਾ, ਕਿਉਂਕਿ ਹੁਣ ਤੱਕ ਕਿਸਾਨਾਂ ਨੇ ਜਿਹੜੀ ਹੈ ਉਹ ਤਿਆਰੀ ਕੱਸ ਲਈ ਹੈ। ਔਰ ਇੱਥੋਂ ਤੱਕ ਕੱਲ ਮੀਟਿੰਗ ਦੇ ਵਿੱਚ ਗੱਲ ਆਖੀ ਗਈ ਕਿ ਤੁਸੀਂ ਇੱਕ ਪਾਸੇ ਸਾਡੇ ਨਾਲ ਗੱਲਬਾਤ ਕਰ ਰਹੇ ਹੋ, ਪੋਜ਼ਿਟਿਵ ਮਾਹੌਲ ਦੇ ਵਿੱਚ ਗੱਲਬਾਤ ਕਰ ਰਹੇ ਹੋ, ਲੇਕਿਨ ਗੁਆਂਢੀ ਸੂਬਾ ਹਰਿਆਣਾ ਵਾ, ਹਰਿਆਣੇ ਦੇ ਵਿੱਚ ਤੁਹਾਡੀ ਭਾਜਪਾ ਦੀ ਸਰਕਾਰ ਹੈ ਔਰ ਉੱਥੇ ਟਰੈਕਟਰਾਂ ਦੇ ਉੱਤੇ ਟਰੈਕਟਰਾਂ ਨੂੰ ਤੇਲ ਭਰਵਾਉਣ ਦੀ ਪਰਮਿਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਪੈਟਰੋਲ ਪੰਪ ਇਹ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਤੇਲ ਪਵਾਉਣ ਟਰੈਕਟਰਾਂ ਦੇ ਵਿੱਚ ਨਹੀਂ ਦਿੱਤਾ ਜਾਏਗਾ, ਥਾਂ ਥਾਂ ਤੇ ਬੈਰੀਕੇਟਿੰਗ ਜਿਹੜੀ ਉਹ ਲਗਾਈ ਗਈ ਹੈ। ਤਾਂ ਇਸ ਬਾਬਤ ਕੇਂਦਰ ਦੇ ਵਜ਼ੀਰਾਂ ਨੇ ਕਿਹਾ ਕਿ ਅਸੀਂ ਇਸ ਨੂੰ ਦੇਖਾਂਗੇ, ਧਿਆਨ 'ਚ ਰੱਖਦੇ ਹਾਂ ਔਰ ਅਜਿਹੀ ਗੱਲ ਨਹੀਂ ਹੋਣੀ ਚਾਹੀਦੀ। ਦੂਜਾ, ਕਿਸਾਨਾਂ ਵੱਲੋਂ ਇਹ ਕਿਹਾ ਗਿਆ ਕਿ ਬੈਠਕਾਂ ਲਗਾਤਾਰ ਚੱਲਦੀਆਂ ਰਹਿਣਗੀਆਂ, ਲੇਕਿਨ ਜਿਹੜਾ ਸਾਡਾ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ ਅੰਦੋਲਨ ਹੈ ਉਹ ਉਸੇ ਤਰੀਕੇ ਨਾਲ ਜਾਰੀ ਰਹੇਗਾ ਜਦੋਂ ਤੱਕ ਆਫੀਸ਼ੀਅਲ ਤੌਰ ਤੇ ਤੁਸੀਂ ਕੋਈ ਨੋਟੀਫਿਕੇਸ਼ਨ ਜਾਂ ਇੰਪਲੀਮੈਂਟ ਨਹੀਂ ਕਰ ਦਿੰਦੇ। ਕਮੇਟੀ ਬਣਾ ਲਓ, ਕਮੇਟੀ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਕਮੇਟੀ ਦੇ ਵਿੱਚ ਜਿਹੜੇ ਵਿਚਾਰ ਹੋਣਗੇ ਉਸ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ। ਔਰ ਇੱਥੋਂ ਤੱਕ ਕਹਿ ਦਿੱਤਾ ਕਿ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਰਲੀਮੈਂਟ ਦੇ ਵਿੱਚ ਇਸ ਗੱਲ ਦਾ ਐਲਾਨ ਕਰ ਸਕਦੇ ਐਮਐਸਪੀ ਦੇ ਕਾਨੂੰਨ ਨੂੰ ਲੈ ਕੇ, ਔਰ ਇਹ ਵੀ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਹੋਏ ਨਜ਼ਰ ਆਏ ਮੀਟਿੰਗ 'ਚ।
ਜੀ, ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। ਸੋ ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਆਪਣੇ ਆਪ ਵਿੱਚ ਅਹਿਮ ਹੋ ਜਾਂਦਾ ਹੈ ਕਿਉਂਕਿ ਕੇਂਦਰ ਦੇ ਵੱਲੋਂ ਹੁਣ ਚਾਰ ਮੈਂਬਰੀ ਕਮੇਟੀ ਬਣਾਈ ਜਾਣੀ ਹੈ। ਚਾਰ ਮੈਂਬਰੀ ਕਮੇਟੀ ਜਿਹੜੀ ਅੱਗੇ ਦੀ ਰਣਨੀਤੀ ਘੜੇਗੀ, ਕਿਸ ਤਰੀਕੇ ਕਾਰਵਾਈ ਹੋਣੀ ਹੈ, ਕਿਸਾਨਾਂ ਦੀਆਂ ਮੰਗਾਂ ਤੇ ਵਿਚਾਰ ਕਰੇਗੀ ਔਰ ਕਿਸ ਤਰੀਕੇ ਕੇਂਦਰ ਦੇ ਵੱਲੋਂ ਕਦਮ ਚੁੱਕਿਆ ਜਾਣਾ ਹੈ ਉਸ ਨੂੰ ਵੀ ਮੱਦੇਨਜ਼ਰ ਰੱਖਿਆ ਜਾਵੇਗਾ। ਤੇ ਕਿਸਾਨ ਆਗੂਆਂ ਦਾ ਇਸ ਚਾਰ ਮੈਂਬਰੀ ਕਮੇਟੀ ਦੇ ਐਲਾਨ ਤੋਂ ਬਾਅਦ ਕੀ ਪ੍ਰਤੀਕਰਮ ਹੈਗਾ, ਇਹ ਸਮਝਣ ਦੀ ਕੋਸ਼ਿਸ਼ ਕੀਤੀ ਮੇਰੇ ਸਹਿਯੋਗੀ ਪੰਕਜ ਕਪਾਹੀ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲਬਾਤ ਕੀਤੀ ਹੈ। ਇਹ ਗੱਲਬਾਤ ਤੁਹਾਨੂੰ ਸੁਣਾ।
ਰਾਤ ਲੰਬੀ ਚੌੜੀ ਮੀਟਿੰਗ ਹੋਈ, ਕਹਿੰਦੇ ਉਸ ਦੇ ਵਿੱਚ ਦੋ ਤਿੰਨ ਗੱਲਾਂ ਕੇਂਦਰ ਦੇ ਵੱਲੋਂ ਜਿਹੜੀਆਂ ਕਹੀਆਂ ਗਈਆਂ। ਇੱਕ ਤਾਂ ਕਿਹਾ ਕਿ ਚਾਰ ਮੈਂਬਰੀ ਕਮੇਟੀ ਬਣਾ ਲੈਂਦੇ ਆ, ਉਹ ਕਮੇਟੀ ਦੇ ਵਿੱਚ ਕੌਣ-ਕੌਣ ਹੋਏਗਾ ਔਰ ਉਹ ਕਮੇਟੀ ਦਾ ਮਕਸਦ ਕੀ ਹੋਏਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਗੱਲ ਕਿ ਅਸੀਂ ਕਮੇਟੀ 'ਚ ਹੁਣ ਵਿਸ਼ਵਾਸ ਹੀ ਨਹੀਂ ਰੱਖਦੇ।
ਜੀ।
ਕਮੇਟੀਆਂ ਦਾ ਮਤਲਬ ਹੀ ਨਹੀਂ ਰਹਿ ਗਿਆ ਕੋਈ।
ਜੀ।
ਬਣਾਉਣਾ ਤਾਂ ਕਾਨੂੰਨ ਬਣਾਉਣਾ ਹੈ, ਉਹ ਪਾਰਲੀਮੈਂਟ ਨੇ ਬਣਾਉਣਾ ਹੈ, ਉਹਦੇ ਲਈ ਕਮੇਟੀ ਦੀ ਕੀ ਲੋੜ ਹੈ?
ਜੀ। ਜੀ। ਜੀ।
ਫਿਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਹੈ। ਡਾਕਟਰ ਸਵਾਮੀਨਾਥਨ ਦੀ ਆਪਦੀ ਖੁਦ ਦੀ ਕਮੇਟੀ ਸੀ, ਉਹ ਕਮੇਟੀ ਦੀ ਸਿਫਾਰਿਸ਼ ਹੈ, ਉਹਨੂੰ ਲਾਗੂ ਕਰਨਾ, ਉਹਨੂੰ ਉਹਨੂੰ ਸੀ ਟੂ ਪਲੱਸ ਫਿਫਟੀ ਅਨੁਸਾਰ ਫਸਲ ਦਾ ਭਾਅ ਦੇਣਾ।
ਜੀ। ਜੀ।
ਸਰਕਾਰ ਸਾਡੇ ਨਾਲ ਮਤਲਬ ਵਾਅਦਾ ਕਰ ਚੁੱਕੀ ਆ, ਲਿਖਤ ਦੇ ਵਿੱਚ ਮੰਨ ਚੁੱਕੀ ਹੈ ਵੀ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ।
ਜੀ।
ਫਿਰ ਹੁਣ ਕਮੇਟੀਆਂ ਦਾ ਕੀ ਕੰਮ ਰਹਿ ਗਿਆ ਇੱਥੇ?
ਇਹ ਕਮੇਟੀ ਜਿਹੜੀ ਪਿਊਸ਼ ਗੋਇਲ ਹੋਰਾਂ ਨੇ ਕਿਹਾ, ਇਸ ਦੇ ਵਿੱਚ ਕੀ ਕਿਹਾ ਕਿ ਕੌਣ ਕੌਣ ਹੋਏਗਾ, ਕਮੇਟੀ ਕਿੰਨੀ ਦੇਰ ਚ ਕੀ ਹੋਏਗੀ?
ਉਸ ਤੋਂ ਉਹ ਉਹਦੇ ਉਹਦੇ ਵਿੱਚ ਉਹਨਾਂ ਦੇ ਇਹ ਸੀਗਾ ਕਿ ਅਸੀਂ ਮਤਲਬ ਸੈਕਟਰੀ ਮਤਲਬ ਸਕੱਤਰ ਤਾਂ ਲਵਾਂਗੇ, ਵੱਖ ਵੱਖ ਡਿਪਾਰਟਮੈਂਟਾਂ ਦੇ ਸੈਕਟਰੀ ਹੋਣਗੇ, ਬੈਠਣਗੇ ਸਕੱਤਰ।
ਜੀ। ਜੀ। ਜੀ।
ਤੋਂ ਸਾਡਾ ਮਤਲਬ ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਉਹੀ ਗੱਲ ਪਹਿਲਾਂ ਦੱਸੀ ਹੈ ਕਿ ਉਹ ਉਹ ਭਾਵੇਂ ਕੁਛ ਵੀ ਕਹਿਣ, ਲੇਕਿਨ ਜਿੰਨੀ ਦੇਰ ਤੱਕ ਕਿਸਾਨਾਂ ਦਾ ਕੋਈ ਸੌਰਦਾ ਨਹੀਂ, ਉਨੀ ਦੇਰ ਤੱਕ ਤਾਂ ਉਹ ਮਤਲਬ ਬਾਕੀ ਸਾਰੀਆਂ ਗੱਲਾਂ ਦੇ ਮੀਨਿੰਗਲੈਸ ਰਹਿ ਜਾਂਦੀਆਂ ਨੇ।
ਜੀ। ਜੀ।
ਜੀ ਜੀ
ਦੂਸਰਾ ਇਹ ਵੀ ਸੀਗਾ ਕਿ ਮੁੱਖ ਮੰਤਰੀ ਵੀ ਬੈਠੇ ਸੀ, ਉਹਨਾਂ ਨੇ ਕਿਹਾ ਕਿ ਦੁਬਾਰਾ ਮੀਟਿੰਗ ਜਲਦੀ ਸੱਦੋ, ਤੇ ਜਾਣਕਾਰੀ ਮਿਲੀ ਕਿ ਅਗਲੀ ਮੀਟਿੰਗ ਬਾਰਾਂ ਤਰੀਕ ਨੂੰ ਦਿੱਲੀ, ਉਹਨਾਂ ਨੇ ਪ੍ਰਪੋਜ਼ਲ ਦਿੱਤਾ ਕਿ ਅਗਲੀ ਤਰੀਕ ਬਾਰਾਂ ਰੱਖ ਲੈਂਦੇ ਹਾਂ ਔਰ ਦਿੱਲੀ ਸੱਦ ਲੈਂਦੇ ਹਾਂ।
ਹਾਂ, ਚਲੋ ਉਹਨਾਂ ਦੀ ਉਹਨਾਂ ਦੀ ਹੈਗੀ ਆ ਇਹ ਕਿ ਅਸੀਂ ਮੀਟਿੰਗ ਲਈ ਰਸਤਾ ਸਾਡਾ ਖੁੱਲ੍ਹਾ ਰੱਖੋ। ਹਾਂਜੀ,
ਔਰ ਦੂਸਰਾ ਇਹ ਵੀ ਸੀਗਾ, ਕਹਿੰਦੇ ਜਦੋਂ ਥੋੜ੍ਹਾ ਜਿਹਾ ਤੁਸੀਂ ਤਿੱਖੇ ਤੇਵਰ ਅਪਣਾਏ ਤਾਂ ਉਸ ਵੇਲੇ ਪਿਊਸ਼ ਗੋਇਲ ਹੋਰਾਂ ਨੇ ਤੁਹਾਨੂੰ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਕਿਹਾ ਕਿ ਤੁਸੀਂ ਦਿੱਲੀ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਵਾਵਾਂਗੇ, ਤੇ ਤੁਸੀਂ ਅਜੇ ਤੱਕ ਲੈ ਕੇ ਨਹੀਂ ਆਏ।
ਚਲੋ ਇਹ ਤਾਂ ਮਤਲਬ ਪੋਲੀਟਿਕਸ ਦੀਆਂ ਟ੍ਰਿਕਸ ਹੁੰਦੇ ਨੇ, ਮਤਲਬ ਵਧੀਆ ਗੱਲ ਹੈ।
ਕੀ ਪਿਊਸ਼ ਗੋਇਲ ਹੋਰਾਂ ਨੇ ਕੀ ਕਿਹਾ ਸੀਗਾ ਤੁਹਾਨੂੰ?
ਹਾਂਜੀ,
ਪਿਊਸ਼ ਗੋਇਲ ਨੇ ਕੀ ਕਿਹਾ ਸੀ ਸਾਗ ਨੂੰ ਲੈ ਕੇ?
ਨਹੀਂ ਉਹ ਚਲੋ ਉਹਨਾਂ ਦੀ ਇਹ ਸੀ ਗੱਲ ਕਿ ਜਦੋਂ ਆਪਾਂ ਦਿੱਲੀ ਦਾ ਅੰਦੋਲਨ ਲੜਿਆ ਹੈ ਤਾਂ ਵੀ ਤੁਸੀਂ ਸਾਡੇ ਨਾਲ ਮਤਲਬ ਇਹ ਸਾਨੂੰ ਇਹ ਕਹਿ ਰਹੇ ਸੀਗੇ ਵੀ ਤੁਸੀਂ ਆਓ ਕਿਤੇ ਪੰਜਾਬ ਆਓਗੇ ਤਾਂ ਤੁਹਾਨੂੰ ਅਸੀਂ ਮਤਲਬ ਦੇਖਿਆ ਜੇ ਵੀ ਅਸੀਂ ਕਿਸ ਤਰੀਕੇ ਦੇ ਨਾਲ ਸਾਡਾ ਪੰਜਾਬ ਦੇ ਲੋਕਾਂ ਦਾ ਕਿਹੋ ਜਿਹਾ ਮਹਿਮਾਨ ਨਿਵਾਜੀ ਕਰਦੇ ਹਾਂ ਅਸੀਂ, ਲੇਕਿਨ ਤੁਸੀਂ ਤੁਸੀਂ ਮਤਲਬ ਪੋਜ਼ੀਟਿਵਲੀ ਕਿਸਾਨਾਂ ਦੇ ਬਣ ਕੇ ਆਓ, ਪੰਜਾਬ ਦੇ ਹਿੱਤਾਂ ਨੂੰ ਲੈ ਕੇ, ਕਿਸਾਨਾਂ ਦੇ ਹਿੱਤਾਂ ਨੂੰ ਲੈ ਕੇ ਸਾਡਾ ਸਾਡਾ ਕੁਛ ਭਲਾ ਕਰਨ ਵਾਸਤੇ ਪੰਜਾਬ ਆਓ, ਅਸੀਂ ਤੁਹਾਡੀ ਰਿਸਪੈਕਟ ਕਰਾਂਗੇ।
ਹਾਂਜੀ। ਜੀ। ਜੀ।